ਨਸ਼ਾ ਤਸਕਰਾਂ ਤੇ ਮੁੜ ਕੱਸਿਆ ਸ਼ਿਕੰਜਾ, ਮੁੜ ਚੱਲਿਆ ਪ੍ਰਸ਼ਾਸਨ ਦਾ ਪੀਲਾ ਪੰਜਾ। Patiala ਤੇ Ropar ਵਿੱਚ ਪੁਲਿਸ ਦਾ ਬੁਲਡੋਜ਼ਰ ਐਕਸ਼ਨ। ਜੀ ਹਾਂ, ਇੱਕ ਵਾਰ ਮੁੜ ਤੋਂ ਪੰਜਾਬ ਵਿੱਚ ਪੁਲਿਸ ਦਾ ਬੁਲਡੋਜ਼ਰ ਐਕਸ਼ਨ ਵੇਖਣ ਨੂੰ ਮਿਲਿਆ। ਦੋ ਥਾਵਾਂ ਤੇ ਪ੍ਰਸ਼ਾਸਨ ਨੇ ਪੀਲਾ ਪੰਜਾ ਚਲਾ ਕੇ ਨਸ਼ਾ ਵੇਚ ਨਸ਼ਾ ਤਸਕਰਾਂ ਵੱਲੋਂ ਬਣਾਏ ਗਏ ਘਰ, ਉਹਨਾਂ ਦੀ ਪ੍ਰਾਪਰਟੀ ਢਾਹ ਦਿੱਤੀ ਗਈ। ਸਭ ਤੋਂ ਪਹਿਲਾਂ ਗੱਲ ਸ਼ਾਹੀ ਸ਼ਹਿਰ Patiala ਦੀ ਕਰਦੇ ਹਾਂ। ਨਸ਼ਿਆਂ ਵਿਰੁੱਧ ਵੱਡੀ ਕਾਰਵਾਈ ਕਰਦਿਆਂ Patiala ਪੁਲਿਸ ਵੱਲੋਂ ਨਸ਼ਿਆਂ ਦੀ ਕਾਲੀ ਕਮਾਈ ਨਾਲ ਬਣਾਏ ਮਹਿਲ ਨਸ਼ਾ ਤਸਕਰਾਂ ਦੇ ਘਰ ਉੱਤੇ ਬੁਲਡੋਜ਼ਰ ਚਲਾ ਦਿੱਤਾ ਗਿਆ। ਦੱਸਿਆ ਜਾ ਰਿਹਾ ਹੈ ਕਿ ਇਹ ਘਰ ਜਿਸ ਬਦਨਾਮ ਨਸ਼ਾ ਤਸਕਰ ਦਾ ਹੈ, ਉਸ ਦੇ ਖਿਲਾਫ NDPS ਦੇ 10 ਮਾਮਲੇ ਦਰਜ ਨੇ ਅਤੇ ਇਹ ਘਰ ਵੀ ਨਾਜਾਇਜ਼ ਤੌਰ ਤੇ ਬਣਾਇਆ ਹੋਇਆ ਸੀ।
ਅੱਜ Patiala ਦੇ ਸਨੌਰੀ ਅੱਡੇ ਦੇ ਵਿੱਚ ਰੋੜੀ ਕੁੱਟ ਮਹੱਲੇ ਦੇ ਵਿੱਚ ਨਸ਼ਾ ਤਸਕਰ ਖਿਲਾਫ ਇੱਕ ਵੱਡੀ ਕਾਰਵਾਈ ਕੀਤੀ ਜਾ ਰਹੀ ਹੈ। ਪਹਿਲਾਂ ਪੁਲਿਸ ਦੇ ਵੱਲੋਂ ਚੇਤਾਵਨੀ ਦਿੱਤੀ ਜਾਂਦੀ ਹੈ, ਉਸ ਤੋਂ ਬਾਅਦ ਅੱਜ ਉਸ ਦਾ ਘਰ ਵੀ ਤੋੜਿਆ ਜਾ ਰਿਹਾ। ਇਸ ਵਕਤ ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਜੋ ਸਨੌਰੀ ਅੱਡਾ, ਸਨੌਰੀ ਅੱਡੇ ਦੇ ਵਿੱਚ ਰੋੜੀ ਕੁੱਟ ਮਹੱਲਾ ਹੈ, ਰੋੜੀ ਕੁੱਟ ਮਹੱਲੇ ਦੀ ਇਹ ਤਸਵੀਰ ਹੈ ਜਿੱਥੇ ਇਸ ਨਸ਼ਾ ਤਸਕਰ ਜੋ ਕਿ ਇੱਕ ਮਹਿਲਾ ਸੀਗੀ, ਉਸ ਮਹਿਲਾ ਦੇ ਉੱਪਰ 10 ਤੋਂ ਵੱਧ ਮੁਕੱਦਮੇ ਜਿਹੜੇ ਨੇ ਉਹ NDPS act ਦੇ ਦਰਜ ਸੀਗੇ ਔਰ ਉਸ ਦੇ ਉੱਪਰ ਇਹ ਕਾਰਵਾਈ ਜਿਹੜੀ ਹੈ ਉਹ ਕਿਤੇ ਨਾ ਕਿਤੇ ਕੀਤੀ ਜਾ ਰਹੀ ਹੈਗੀ ਹੈ। ਉਸ ਦਾ ਘਰ ਇਸ ਵਕਤ ਤੋੜਿਆ ਜਾ ਰਿਹਾ ਹੈਗਾ ਜੋ ਨਜਾਇਜ਼ ਤੌਰ ਦੇ ਉੱਪਰ ਬਣਿਆ ਸੀਗਾ, ਨਜਾਇਜ਼ ਜਗ੍ਹਾ ਦੇ ਉੱਪਰ ਬਣਿਆ ਸੀਗਾ ਔਰ ਇਹ ਵੱਡੀ ਕਾਰਵਾਈ ਜਿਹੜਾ ਪ੍ਰਸ਼ਾਸਨ ਦੀ ਜਿਹੜੀ JCB machine ਹੈ, ਪ੍ਰਸ਼ਾਸਨ ਦਾ ਪੀਲਾ ਪੰਜਾ ਕਿਤੇ ਨਾ ਕਿਤੇ ਚੱਲਦਾ ਹੋਇਆ ਇਸ ਵਕਤ ਨਜ਼ਰ ਆ ਰਿਹਾ ਹੋਏਗਾ ਔਰ ਇਸ ਦੋ ਮੰਜ਼ਲਾ ਇਮਾਰਤ ਨੂੰ ਢੇਹੋ ਢੇਰੀ ਜਿਹੜਾ ਉਹ ਕਿਤੇ ਨਾ ਕਿਤੇ ਕੀਤਾ ਜਾ ਰਿਹਾ ਹੈਗਾ।
ਉਧਰ ਨਸ਼ੇ ਦਾ ਕਾਲਾ ਕਾਰੋਬਾਰ ਚਲਾਉਣ ਵਾਲਿਆਂ ਤੇ ਪੀਲਾ ਪੰਜਾ Ropar ਵਿੱਚ ਵੀ ਚੱਲਿਆ, ਜਿੱਥੋਂ ਦੇ ਸਦਾਵਰਤ ਮੁਹੱਲੇ ਵਿੱਚ ਪ੍ਰਸ਼ਾਸਨ ਨੇ ਕਾਰਵਾਈ ਕਰਦਿਆਂ ਨਸ਼ੇ ਦੇ ਕਾਰੋਬਾਰ ਵਿੱਚ ਲਿਪਤ ਦੱਸੇ ਜਾ ਰਹੇ ਇੱਕ ਜੋੜੇ ਦੇ ਘਰ ਤੇ ਪੀਲਾ ਪੰਜਾ ਚਲਾਇਆ, ਘਰ ਨੂੰ ਢਾਹ ਦਿੱਤਾ ਗਿਆ। ਪ੍ਰਸ਼ਾਸਨ ਦਾ ਕਹਿਣਾ ਸੀ ਕਿ ਇੱਥੇ ਨਾਜਾਇਜ਼ ਉਸਾਰੀ ਕੀਤੀ ਗਈ ਸੀ। ਪੁਲਿਸ ਦਾ ਕਹਿਣਾ ਸੀ ਕਿ ਆਸ਼ਾ ਅਤੇ ਉਸ ਦੇ ਪਤੀ ਅਮੀਰ ਖਾਨ ਖਿਲਾਫ ਨਸ਼ੇ ਦੇ ਕਈ ਮਾਮਲੇ ਦਰਜ ਸਨ, ਜਿਸ ਦੇ ਚਲਦਿਆਂ ਇਹ ਕਾਰਵਾਈ ਕੀਤੀ ਗਈ ਹੈ।
ਜਿਹੜੇ ਨਸ਼ੇ ਦੇ ਖਿਲਾਫ ਪਹਿਲਾਂ ਵੀ ਪਰਚੇ ਹੈਗੇ ਨੇ, ਇੱਕ ਆਸ਼ਾ ਹੈਗੀ ਹੈ, ਇੱਕ ਉਹਦਾ ਹਸਬੈਂਡ ਹੈਗਾ ਅਮੀਰ ਖਾਨ। ਇਹਨਾਂ ਦੇ ਖਿਲਾਫ ਤਿੰਨ ਤਿੰਨ ਪਰਚੇ ਪਹਿਲਾਂ ਦਰਜ ਹੈਗੇ ਨੇ। ਇਹ ਬੇਲ ਤੇ ਆਏ ਹੋਏ ਨੇ ਬਾਹਰ ਇਸ ਟਾਈਮ ਤੇ। ਇਲੀਗਲ ਕੰਸਟਰਕਸ਼ਨ ਕੀਤੀ ਹੋਈ ਸੀ, ਉਸ ਚੀਜ਼ ਦਾ ਜਿਹੜਾ ਹੈਗਾ ਢਾਹ ਕਰਕੇ ਉਹਨੂੰ ਜਿਹੜਾ ਹੈਗਾ ਦਿਖਾਇਆ ਗਿਆ ਹੈਗਾ। ਦੂਜਾ ਇਹ ਕਲੀਅਰ ਕੱਟ ਹੈਗਾ ਕਿ ਜੋ ਵੀ ਬੰਦਾ ਇਲੀਗਲ ਪ੍ਰਾਪਰਟੀ ਬਣਾਊਗਾ ਨਸ਼ਿਆਂ ਦੇ ਥਰੂ ਜਾਂ ਹੋਰ ਕਿਸੇ ਵੀ ਇਲੀਗਲ ਕੰਮਾਂ ਦੇ ਥਰੂ, ਕ੍ਰਿਮੀਨਲ ਨੈਟਵਰਕ ਦੇ ਥਰੂ, ਤਾਂ ਉਸ ਦੇ ਖਿਲਾਫ ਸਰਕਾਰ ਵੱਲੋਂ ਜਿਹੜਾ ਹੈਗਾ ਬਿਲਕੁਲ ਕਲੀਅਰ ਕੱਟ ਪਾਲਿਸੀ ਹੈਗੀ ਕਿ ਉਹਨੂੰ ਜ਼ਬਤ ਕੀਤਾ ਜਾਵੇ, ਸੀਜ਼ ਕੀਤਾ ਜਾਵੇ। ਅਗਰ ਉਹ ਇਲੀਗਲ ਹੈਗੀ ਹੈ ਤਾਂ ਉਹਨੂੰ ਜਿਹੜਾ ਹੈਗਾ ਡਿਮੋਲਿਸ਼ ਵੀ ਕੀਤਾ ਜਾਵੇ।
ਸਰ, ਦੋਨੇ ਮੀਆਂ ਬੀਬੀ ਨਸ਼ੇ ਦੀ ਤਸਕਰੀ ਕਰਦੇ ਸੀਗੇ ਜੀ ਇਹ?
ਬਿਲਕੁਲ, ਇਹਨਾਂ ਦੇ ਖਿਲਾਫ ਪਹਿਲਾਂ ਪਰਚੇ ਹੈਗੇ ਨੇ।
ਦੱਸ ਦਈਏ ਕਿ ਬੀਤੇ ਦਿਨੀ ਅਜਿਹੀ ਕਾਰਵਾਈ ਲੁਧਿਆਣਾ ਵਿੱਚ ਵੀ ਦੋ ਥਾਵਾਂ ਤੇ ਹੋਈ ਸੀ। ਉਦੋਂ ਇਹ ਦਾਅਵਾ ਕੀਤਾ ਗਿਆ ਸੀ ਕਿ ਇਹ ਕਾਰਵਾਈ ਇਸੇ ਤਰ੍ਹਾਂ ਜਾਰੀ ਰਹੇਗੀ। ਹੁਣ ਵਾਰ ਔਨ ਡਰੱਗਸ ਦੇ ਤਹਿਤ ਇਹੋ ਕਾਰਵਾਈ Ropar ਅਤੇ Patiala ਵਿੱਚ ਵੀ ਵੇਖਣ ਨੂੰ ਮਿਲੀ ਹੈ। ਪਰ ਗੱਲ ਹਾਲੇ ਵੀ ਉਹੀ ਹੈ ਕਿ ਡਰੱਗਸ ਦੇ ਖਿਲਾਫ ਇਹ ਵਾਰ ਜਿੱਤਣ ਲਈ ਹੋਰ ਵੀ ਬਹੁਤ ਕੁਝ ਕਰਨਾ ਜ਼ਰੂਰੀ ਹੈ। ਲੋਕਾਂ ਦਾ ਅੱਗੇ ਆਉਣਾ ਵੀ ਜ਼ਰੂਰੀ ਹੈ। Patiala ਤੋਂ ਦਮਨਪ੍ਰੀਤ ਦੇ ਨਾਲ Ropar ਤੋਂ ਜਗਜੀਤ ਜੱਗੀ, PTC news.